ਚੰਦਰਮਾ ਕੁੰਡਲੀ ਦੇ ਵਿੱਚ ਲਗਨ ਦੇ ਵਿੱਚ ਹੋਵੇ ਤਾਂ ਐਸੇ ਇਨਸਾਨ ਦੀ ਸ਼ਕਲ ਸੂਰਤ ਆਪਦੀ ਮਾਂ ਵਰਗੀ ਹੁੰਦੀ ਹੈ। ਇੱਥੇ ਬੈਠਾ ਚੰਦਰਮਾ ਇਨਸਾਨ ਨੂੰ ਕਈ ਵਾਰੀ ਚਿੜਚਿੜਾਪਨ ਤਾਂ ਦੇ ਦਿੰਦਾ, ਪਰ ਡਿਪਰੈਸ਼ਨ ਨਹੀਂ ਹੋਣ ਦਿੰਦਾ। ਜੇ ਐਸੇ ਇਨਸਾਨ ਟਰੈਵਲਿੰਗ ਜੋਬ ਕਰਨ ਜਾਂ ਕਿਸੇ ਸਰਵਿਸ ਇੰਡਸਟਰੀ ਦੇ ਵਿੱਚ ਹੋਣ ਤਾਂ ਵਧੀਆ ਗਰੋਥ ਕਰ ਸਕਦੇ ਹੈ। ਇਹੋ ਜਿਹੇ ਇਨਸਾਨਾਂ ਨੂੰ ਆਪਣਾ ਕੋਈ ਬਿਜ਼ਨਸ ਨਹੀਂ ਕਰਨਾ ਚਾਹੀਦਾ, ਨੌਕਰੀ ਤੇ ਹੀ ਰਹਿਣਾ ਚਾਹੀਦਾ। ਚੰਦਰਮਾ ਲਗਨ ਦੇ ਵਿੱਚ ਹੋਵੇ, ਫੋਰਥ ਜਾਂ 10th house ਦੇ ਵਿੱਚ ਮੰਗਲ, ਜੁਪੀਟਰ ਜਾਂ ਸੂਰਿਆ ਹੋਵੇ ਤਾਂ ਇਨਸਾਨ ਬਹੁਤ ਕਿਸਮਤ ਵਾਲਾ ਹੁੰਦਾ। ਉਹ ਬੜੀਆਂ ਮੰਨਤਾਂ ਦੁਆਰਾ ਮੰਗਿਆ ਗਿਆ ਹੁੰਦਾ ਹੈ ਤੇ ਉਸਦੇ ਪੈਦਾ ਹੋਣ ਤੋਂ ਪਹਿਲਾਂ ਹੀ ਘਰੇ ਫੋਰ ਵੀਲਰ ਕਾਰ ਵਗੈਰਾ ਜ਼ਰੂਰ ਹੁੰਦੀ ਹੈ। ਜੇ ਸ਼ਨੀ 6th house ਵਿੱਚ ਹੋਵੇ ਤਾਂ ਇਨਸਾਨ ਗਰੀਬ ਹੀ ਹੁੰਦਾ ਹੈ। ਜੇ ਜੁਪੀਟਰ 11th house ਦੇ ਵਿੱਚ ਹੋਇਆ ਤਾਂ ਇਨਸਾਨ ਗੰਦੇ ਇਸ਼ਕ ਵਿੱਚ ਬਰਬਾਦ ਹੋ ਜਾਂਦਾ। ਇਹੋ ਜਿਹੇ ਇਨਸਾਨ ਨੂੰ ਇਮੋਸ਼ਨਲ ਹੋਣ ਤੋਂ ਬਚਣ ਲਈ ਕਈ ਵਾਰੀ ਜਾਂ ਮੱਸਿਆ ਪੂਰਨਮਾਸ਼ੀ ਦੇ ਆਸ-ਪਾਸ ਮੂਡ ਸਵਿੰਗ ਦੀ ਪ੍ਰੋਬਲਮ ਆਉਂਦੀ ਹੈ, ਤਾਂ ਉਹ ਆਪਣੀ ਮਾਂ ਤੋਂ ਚਾਂਦੀ ਦੀ ਡੱਬੀ ਵਿੱਚ ਚਾਵਲ ਦੇ ਮੋਤੀ ਲੈ ਕੇ ਆਪਦੇ ਕੋਲੇ ਰੱਖ ਲੈਣ। ਕੱਚ ਅਤੇ ਪਲਾਸਟਿਕ ਦੇ ਬਰਤਨਾਂ 'ਚ ਖਾਣਾ ਪੀਣਾ ਬੰਦ ਕਰ ਦੇਣ।